ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਖਦੇ ਮੁੱਦਿਆਂ ਤੇ ਲਗਾਤਾਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਤੁਹਾਡੇ ਤੱਕ ਹਰ ਗੱਲ ਪਹੁੰਚਾਈ ਜਾਵੇ। ਸੋ ਅੱਜ ਦਾ ਜੋ ਵਿਸ਼ਾ ਹੈ, ਨਸ਼ਾ ਹੀ ਹੈ, ਕਿਉਂਕਿ ਅਸੀਂ ਡਰੱਗ ਦੇ ਉੱਤੇ ਹੀ ਜ਼ਿਆਦਾ ਫੋਕਸ ਕਰ ਰਹੇ ਹਾਂ। ਹੁਣ ਪੰਜਾਬ ਸਰਕਾਰ ਨੇ ਇੱਕ ਫਰਮਾਨ ਜਾਰੀ ਕੀਤਾ ਹੈ ਵੀ ਜਿਹੜੇ ਡਰੱਗ ਸਮਗਲਰ ਨੇ, ਉਹਨਾਂ ਦੇ ਘਰ ਢਾਏ ਜਾ ਰਹੇ ਨੇ। ਜਿਸ ਤਰ੍ਹਾਂ ਯੂਪੀ ਦੇ ਵਿੱਚ ਯੋਗੀ ਆਦਿੱਤਿਆਨਾਥ ਨੇ ਇੱਕ ਵਿਸ਼ੇਸ਼ ਕਮਿਊਨਿਟੀ ਨੂੰ ਟਾਰਗੇਟ ਕਰਕੇ ਉਹਨਾਂ ਦੇ ਮਕਾਨ ਢਾਏ ਸੀ, ਉਹਨਾਂ ਦੇ ਬੁਲਡੋਜ਼ਰ ਫਿਰੇ ਸੀ ਤੇ ਸੁਪਰੀਮ ਕੋਰਟ ਨੂੰ ਉਹਦੇ ਵਿੱਚ ਹਸਤਕਸ਼ੇਪ ਕਰਨਾ ਪਿਆ। ਪੰਜਾਬ ਦੇ ਵਿੱਚ ਅਸੀਂ ਇਸ ਗੱਲ ਦਾ ਵਿਰੋਧ ਨਹੀਂ ਕਰਦੇ ਵੀ ਡਰੱਗ ਮਾਫੀਏ ਤੇ ਕਾਰਵਾਈ ਨਾ ਹੋਵੇ, ਪਰੰਤੂ ਮੁੱਦਾ ਇਹ ਹੈ ਵੀ ਕਿ ਕਨਸਟੀਟਿਊਸ਼ਨ ਆਫ ਇੰਡੀਆ, ਭਾਰਤੀ ਸੰਵਿਧਾਨ ਪੰਜਾਬ ਪੁਲਿਸ ਨੂੰ ਇਹ ਅਧਿਕਾਰ ਦਿੰਦਾ ਹੈ ਵੀ ਤੁਸੀਂ ਕਿਸੇ ਦੇ ਜਾ ਕੇ ਸਿੱਧਾ ਘਰ ਢਾਹ ਸਕਦੇ ਹੋ। ਇਹ ਤੋਂ ਸਿੱਧਾ ਸਿੱਧਾ ਸਪਸ਼ਟ ਹੈ ਕਿ ਜਿਹੜੀ ਸਟੇਟ ਹੈ, ਪੁਲਿਸ ਸਟੇਟ ਬਣ ਰਹੀ ਹੈ। ਪੁਲਿਸ ਨੂੰ ਇੰਨੀਆਂ ਜ਼ਿਆਦਾ ਅਥਾਰਟੀਆਂ ਦਿੱਤੀਆਂ ਜਾ ਰਹੀਆਂ ਨੇ ਤੇ ਜਿਸ ਦੇ ਨਾਲ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਰਿਹਾ, ਜਦ ਕਿ ਡਰੱਗ ਮਾਫੀਏ ਦੇ ਵਿੱਚ ਇਹ ਮਾਹੌਲ ਪੈਦਾ ਹੋਣਾ ਚਾਹੀਦਾ ਸੀ। ਅਸੀਂ ਲੋਕ ਜੋ ਲੋਕਾਂ ਦੇ ਘੋਲ ਲੜਦੇ ਹਾਂ, ਲੋਕਾਂ ਦੀ ਲੜਾਈ ਲੜਦੇ ਹਾਂ, ਕਿਤੇ ਨਾ ਕਿਤੇ ਸਾਨੂੰ ਵੀ ਲੱਗਦਾ ਵੀ ਕੱਲ੍ਹ ਇਹ ਜਿਹੜਾ ਇਸ ਤਰ੍ਹਾਂ ਦਾ ਐਕਟ ਇਹ ਸਮਗਲਰਾਂ 'ਤੇ ਕਰਨ ਦੀ ਕਹਿ ਰਹੇ ਨੇ, ਹੋ ਸਕਦਾ ਕੱਲ੍ਹ ਨੂੰ ਉਹਨਾਂ ਲੋਕਾਂ 'ਤੇ ਵੀ ਐਕਟ ਹੋ ਜਾਵੇ ਜਿਹੜੇ ਲੋਕ ਸਿਸਟਮ ਦੇ ਖਿਲਾਫ, ਸਰਕਾਰ ਦੇ ਖਿਲਾਫ ਲੜਦੇ ਨੇ। ਮੁੱਦਾ ਹੁਣ ਇੱਥੇ ਖੜ੍ਹਾ ਹੈ ਵੀ ਠੀਕ ਹੈ, ਇਹ ਕੰਮ ਹੋਣਾ ਚਾਹੀਦਾ, ਡਰੱਗ ਦੇ ਖਿਲਾਫ ਲੜਾਈ ਹੋਣੀ ਚਾਹੀਦੀ ਹੈ। ਕੀ ਪੰਜਾਬ ਸਰਕਾਰ, ਪੰਜਾਬ ਪੁਲਿਸ ਇਹ ਕੰਮ ਇਮਾਨਦਾਰੀ ਨਾਲ ਕਰ ਰਹੀ ਹੈ? ਜਦ ਆਮ ਆਦਮੀ ਸਰਕਾਰ ਬਣਨੀ ਸੀ ਤਾਂ ਵੱਡੇ ਵੱਡੇ ਬੋਰਡ ਲਗਾਏ ਗਏ ਅਰਵਿੰਦ ਕੇਜਰੀਵਾਲ ਵੱਲੋਂ ਕਿ ਮੈਂ ਕਹਿੰਦਾ ਹਾਂ ਕਿ ਬਿਕਰਮ ਮਜੀਠੀਆ ਚਿੱਟੇ ਦਾ ਸੌਦਾਗਰ ਹੈ। ਤਾਂ ਸਭ ਤੋਂ ਪਹਿਲਾਂ ਜੇ ਮਾਫੀ ਮੰਗੀ ਤਾਂ ਅਰਵਿੰਦ ਕੇਜਰੀਵਾਲ ਨੇ ਮੰਗੀ ਤੇ ਅੱਜ ਉਹ ਬੜੀਆਂ ਵੱਡੀਆਂ ਟਾਹਰਾਂ ਮਾਰ ਰਿਹਾ ਹੈ ਵੀ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਨਾ। ਅਗਰ ਉਹਨੇ ਨਸ਼ਾ ਮੁਕਤ ਕਰਨਾ ਸੀ ਤਾਂ ਉਹਨੇ ਮਾਫੀ ਕਿਉਂ ਮੰਗੀ? ਤਾਂ ਉਹਦੇ ਨਾਲ ਲੜਦਾ। ਪਰੰਤੂ ਦੂਜੀ ਵੱਡੀ ਗੱਲ, ਘੋਲਾ, ਜਗਦੀਸ਼ ਭੋਲਾ, ਸੌਰੀ, ਉਹਨੇ ਇੱਕ ਉਸ ਟਾਈਮ ਦੇ ਜਿਹੜਾ ਕੈਬਨਿਟ ਮੰਤਰੀ ਸੀ ਬਿਕਰਮ ਮਜੀਠੀਆ, ਉਹਦਾ ਸ਼ਰੇਆਮ ਨਾਂ ਲਿਆ, ਬਿਕਰਮ ਮਜੀਠੀਆ 'ਤੇ ਪਰਚਾ ਹੋਇਆ, ਜੇਲ੍ਹ ਰਿਹਾ। ਫਿਰ ਗੁਰਦੀਪ ਰਾਣੋ, ਰਾਣੋ ਪਿੰਡ ਤਹਿਸੀਲ ਪਾਇਲ ਦੇ ਵਿੱਚ, ਜਿਹਦੇ ਵਿੱਚ ਬਾਬਾ ਘਾਲਾ ਨਾਨਕਸਰ ਵਾਲਾ, ਉਹਦਾ ਭਤੀਜਾ ਰਵੇਲ ਸਿੰਘ, ਇਹ ਆਏ। ਏਆਈਜੀ ਰਾਜਜੀਤ ਸਿੰਘ, ਥਾਣੇ ਇੰਸਪੈਕਟਰ ਇੰਦਰਜੀਤ ਸਿੰਘ, ਪੈਲ ਡੀਐਸਪੀ ਦਾ ਵਰਿੰਦਰਜੀਤ ਥਿੰਦ। ਹੁਣ ਗੱਲ ਇਹ ਹੈ ਵੀ ਖੰਨੇ ਹਲਕੇ ਦੇ ਵਿੱਚ ਬਾਹੋਮਾਜਰਾ ਨਕਲੀ ਸ਼ਰਾਬ ਫੈਕਟਰੀ ਚੱਲਦੀ ਰਹੀ। ਕਾਂਗਰਸ ਦੇ ਟਾਈਮ ਗੁਰਕੀਰਤ ਸਿੰਘ ਇੱਥੇ ਦਾ ਐਮਐਲਏ ਔਰ ਸਾਡੇ ਪੈਲ ਵਿਧਾਨ ਸਭਾ 'ਚ ਸ਼ਰੇਆਮ ਵਿਕਦੀ ਰਹੀ ਤੇ ਸਰਕਾਰੀ ਰਿਕਾਰਡ ਕਹਿੰਦਾ ਇਹ ਐਫਆਈਆਰ ਦੇ ਵਿੱਚ ਵੀ 1000 ਪੇਟੀ ਹਰ ਰੋਜ਼ ਇੱਥੋਂ ਨਕਲੀ ਸ਼ਰਾਬ ਦੀ ਨਿਕਲਦੀ ਸੀ। ਕਿ ਇਹ ਡਰੱਗ ਜਿਹੜੇ ਚਿੱਟ ਕੱਪੜੀਏ ਜਾਂ ਖਾਕੀ ਵਰਦੀ ਧਾਰੀ ਨੇ, ਕੀ ਇਹ ਕਿਸੇ ਕਾਨੂੰਨ ਵਿੱਚ ਨਹੀਂ ਆਉਂਦੇ? ਕੀ ਇਹਨਾਂ ਉੱਪਰ ਕੋਈ ਕਾਰਵਾਈ ਨਹੀਂ ਹੋਣੀ ਚਾਹੀਦੀ? ਅੱਜ ਉਹਨਾਂ ਛੋਟੇ ਸਮਗਲਰਾਂ ਦਾ, ਜਿਹੜੇ ਛੋਟੇ ਥੋੜ੍ਹੇ ਵੇਚਣ ਵਾਲੇ ਨੇ, ਉਹਨਾਂ ਦੇ ਘਰ ਢਾਏ ਜਾ ਰਹੇ ਨੇ। ਕੀ ਪੰਜਾਬ ਸਰਕਾਰ, ਅਰਵਿੰਦ ਕੇਜਰੀਵਾਲ ਇਸ ਗੱਲ ਦਾ ਜਵਾਬ ਦਊਗਾ ਵੀ ਉਸਨੇ ਮਾਫੀ ਕਿਉਂ ਮੰਗੀ? ਕੀ ਗੁਰਦੀਪ ਸਿੰਘ ਰਾਣੋ ਦਾ ਘਰ ਢਾਇਆ ਜਾਊਗਾ? ਕੀ ਬਰਿੰਦਰਜੀਤ ਥਿੰਦ 'ਤੇ ਕਾਰਵਾਈ ਹੋਊਗੀ, ਉਹ ਆਪਣੀ ਜੌਬ ਕਰ ਰਿਹਾ? ਕੀ ਰਾਜਜੀਤ ਸਿੰਘ ਏਆਈਜੀ ਦੇ ਉੱਤੇ ਕੋਈ ਕਾਰਵਾਈ ਹੋਊਗੀ, ਉਹਦਾ ਕੋਈ ਮਕਾਨ ਢਾਇਆ ਜਾਊ? ਬਿਕਰਮ ਮਜੀਠੀਆ ਜੋ ਪਾਵਰਫੁਲ ਬੰਦਾ ਪੋਲੀਟੀਸ਼ਨ, ਕੀ ਉਹਦਾ ਕੋਈ ਘਰ ਢਾਇਆ ਗਿਆ? ਤੇ ਜਦ ਤੁਸੀਂ ਵੱਡੇ ਮਗਰਮੱਛ, ਵੱਡੇ ਅਧਿਕਾਰੀਆਂ ਨੂੰ ਹੱਥ ਨਹੀਂ ਪਾ ਰਹੇ, ਥੱਲੇ ਦਹਿਸ਼ਤ ਫੈਲਾ ਰਹੇ ਹੋ, ਤਾਂ ਡਰੱਗ ਵੇਚਣ ਵਾਲੇ ਤਾਂ ਉੱਤੇ ਬੈਠੇ ਨੇ। ਸੋ ਅੱਜ ਲੰਬੇ ਸਮੇਂ ਤੋਂ ਮੈਂ ਪੁਲਿਸ ਜ਼ਿਲ੍ਹਾ ਖੰਨਾ 'ਚ ਦੇਖ ਰਿਹਾ, ਇੱਥੇ ਢੇਰ ਸਾਰੇ ਪੱਤਰਕਾਰ ਵੱਡੇ ਵੱਡੇ ਮਾਈਕ ਚੱਕ ਕੇ ਪੁਲਿਸ ਸਟੇਸ਼ਨ, ਐਸਐਸਪੀ ਦਫ਼ਤਰ ਦੇ ਆਲੇ ਦੁਆਲੇ ਘੁੰਮਦੇ ਰਹਿੰਦੇ ਨੇ, ਪਰੰਤੂ ਪੁਲਿਸ ਦੇ ਹੱਕ ਦੇ ਵਿੱਚ ਤਾਂ ਖਬਰਾਂ ਬਹੁਤ ਚਲਾਉਂਦੇ ਨੇ, ਪਰੰਤੂ ਜਿਹੜਾ ਨਸ਼ਾ ਵਿਕਦਾ ਖੰਨੇ ਸ਼ਹਿਰ ਦੇ ਵਿੱਚ ਵਿਕਦਾ, ਆਲੇ ਦੁਆਲੇ ਵਿਕਦਾ, ਉਹਦੇ ਬਾਰੇ ਕੋਈ ਜ਼ਿਆਦਾ ਇਹ ਤਰਜੀਹ ਨਹੀਂ ਦਿੰਦੇ। ਸੋ ਜਿਹੜਾ ਇੱਥੇ ਦਾ ਕੈਬਨਿਟ ਮੰਤਰੀ ਹੈ ਤਰਨਪ੍ਰੀਤ ਸੌਂਦ, ਉਹ ਪੰਜ ਮੈਂਬਰੀ ਕਮੇਟੀ ਦਾ ਮੈਂਬਰ ਬਣਾਇਆ ਗਿਆ ਵਾ, ਜਿਹੜੀ ਡਰੱਗ ਖਤਮ ਕਰਨੀ ਆ ਪੰਜਾਬ ਸਰਕਾਰ ਨੇ। ਸੋ ਆਪਣੇ ਨਾਲ ਸਾਬਕਾ ਥਾਣੇਦਾਰ ਸਰਦਾਰ ਰਣਜੀਤ ਸਿੰਘ ਨੇ, ਜੋ ਕਿ ਲੰਮੇ ਸਮੇਂ ਤੋਂ ਡਿਊਟੀ ਦੇ ਦੌਰਾਨ ਵੀ, ਡਿਊਟੀ ਤੋਂ ਬਾਅਦ ਵੀ ਲਗਾਤਾਰ ਡਰੱਗ ਦੇ ਖਿਲਾਫ ਲੜਾਈ ਲੜ ਰਹੇ ਨੇ। ਸੋ ਮੈਂ ਇੱਥੇ ਹੋਰ ਵੀ ਬਹੁਤ ਸਾਰੇ ਅਧਿਕਾਰੀ ਨੇ, ਬਹੁਤ ਸਾਰੇ ਲੋਕ ਨੇ ਜਿਹੜੇ ਡਰੱਗ ਦੇ ਖਿਲਾਫ ਰੌਲਾ ਪਾਉਣ ਵਾਲੇ ਜਾਂ ਲੜਾਈ ਲੜਨ ਵਾਲਿਆਂ ਨੂੰ ਝੂਠੀਆਂ ਦਲਾਸੀਆਂ ਦਿੰਦੇ ਨੇ, ਪਰ ਲੜਦੇ ਨਹੀਂ। ਰਣਜੀਤ ਸਿੰਘ ਜੀ ਲੰਬੇ ਸਮੇਂ ਤੋਂ ਲੜ ਰਹੇ ਨੇ। ਇੱਕ ਇਹਨਾਂ ਦਾ ਕੇਸ ਵੀ ਹੈ ਜਿਹੜਾ ਇਹਨਾਂ ਨੇ ਚੱਕਿਆ ਹੋਇਆ ਵੀ ਉਹਦੇ ਵਿੱਚ ਘੱਟੋ ਘੱਟ 10 ਤੋਂ 15 ਐਸਐਚਓ, ਡੀਐਸਪੀ ਇੱਕ ਕੇਸ 'ਚ ਆ ਰਹੇ ਨੇ, ਡਰੱਗ ਮਾਫੀਆ ਨਾਲ ਸੰਬੰਧਿਤ ਹੈ ਜੀ, ਡਰੱਗ ਮਾਫੀਆ ਨੂੰ ਬਚਾਇਆ ਗਿਆ। ਸੋ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ, ਕਾਨੂੰਨ ਦੇ ਵੀ ਜਾਣਕਾਰ ਨੇ, ਪੁਲਿਸ ਦੇ ਵਿੱਚ ਲੰਬਾ ਸਮਾਂ ਰਹੇ ਨੇ। ਕਿਆ ਰਣਜੀਤ ਸਿੰਘ ਜੀ, ਵੀ ਜਿਹੜਾ ਇਹ ਐਕਟ ਕੀਤਾ ਜਾ ਰਿਹਾ ਪੁਲਿਸ ਵੱਲੋਂ ਮਕਾਨ ਢਾਉਣ ਦਾ, ਇਹਨੂੰ ਤੁਸੀਂ ਕਿੰਨਾ ਕੁ ਜਾਇਜ਼ ਮੰਨਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸਰੋਤਿਆਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਇਹ ਗੱਲ ਬੜੀ ਧਿਆਨ ਨਾਲ ਸੁਣਨ ਵਾਲੀ ਆ। ਨਸ਼ੇ ਦੇ ਖਿਲਾਫ ਲੜਾਈ ਲੜਨ ਵਾਸਤੇ ਗੌਰਮੈਂਟ ਨੂੰ ਵਾਕਿਆ ਮਤਲਬ ਮੈਂ ਸ਼ਾਬਾਸ਼ ਦਿੰਦਾ, ਪਰ ਮੈਂ ਇਸ ਗੱਲ ਦੇ ਬਿਲਕੁਲ ਹੱਕ 'ਚ ਨਹੀਂ ਕਿਸੇ ਨੂੰ ਭਜਾ ਕੇ, ਕਿਸੇ ਦਾ ਮਕਾਨ ਢਾਹ ਕੇ, ਜਿਹੜਾ ਕਾਨੂੰਨ ਨੂੰ ਆਪਣੇ ਹੱਥ ਵਿੱਚ ਲੈ ਕੇ ਨਸ਼ਾ ਸੌਦਾਗਰਾਂ ਦੇ ਨਹੀਂ ਬਲਕਿ ਆਮ ਪਬਲਿਕ ਵਿੱਚ ਵੀ ਦਹਿਸ਼ਤ ਫੈਲਾਈ ਜਾ ਰਹੀ ਹੈ। ਜੇ ਨਸ਼ਾ ਬੰਦ ਕਰਨਾ ਤਾਂ ਮੈਂ ਅੱਜ ਸਟੇਟਸ ਵੀ ਪਾਇਆ ਵੀ ਜਿਹੜੇ ਪੁਲਿਸ ਦੇ ਪਬਲਿਕ ਦਾ ਦਿਲ ਜਿੱਤ ਕੇ ਪੁਲਿਸ ਦੇ ਵੱਡੇ ਅਫਸਰ ਜਿਹੜੇ ਨਸ਼ਾ ਤਸਕਰਾਂ ਦੀ ਰਹਿਨੁਮਾਈ ਕਰਦੇ ਨੇ, ਪੁਲਿਸ ਦੇ ਪਬਲਿਕ ਦੇ ਆਪਣੇ ਪੋਲੀਟੀਕਲ ਵੱਡੇ ਅਫਸਰ, ਵੱਡੇ ਲੀਡਰ ਜਿਹੜੇ ਨਸ਼ਾ ਤਸਕਰਾਂ ਦੀ ਰਹਿਨੁਮਾਈ ਕਰਦੇ ਨੇ, ਕਿਸੇ ਵੀ ਹੱਦ ਤੱਕ ਹੋਣ, ਉਹਨਾਂ ਦੇ ਖਿਲਾਫ ਕਾਰਵਾਈ ਹੋਵੇ। ਮੇਰੀ ਅਰਜ਼ੀ ਵੀ ਇਹੋ ਕਹਿੰਦੀ ਹੈ ਵੀ ਕੁਛ ਲੋਕਾਂ ਨੇ ਪੁਲਿਸ ਦੇ ਵਿੱਚ ਨਸ਼ਾ ਤਸਕਰਾਂ ਦੀ ਰਹਿਨੁਮਾਈ ਕੀਤੀ ਆ, ਉਹਨਾਂ ਨੂੰ ਮਦਦ ਕੀਤੀ ਹੈ, ਉਹਨਾਂ ਅਫਸਰਾਂ ਦੇ ਖਿਲਾਫ ਖੰਨੇ ਦੇ ਅਫਸਰਾਂ ਦੇ ਵਿੱਚ, ਕਿਉਂਕਿ ਜੋਤੀ ਮਾਨ ਜਿਹੜੇ ਜੋਤੀ ਜਾਦਵ ਜੀ ਨੇ ਜਿਹੜੇ ਨਵੇਂ ਆਏ ਨੇ, ਇਹਨਾਂ ਨਾਲ ਮੇਰਾ ਐਡਾ ਕੋਈ ਹੋ ਨਹੀਂ ਆ। ਪਹਿਲਾਂ ਕਿਸੇ ਦੇ ਵਿੱਚ ਹਿੰਮਤ ਨਹੀਂ ਰਹੀ ਕਿਉਂਕਿ ਇਹਨਾਂ ਦੀਆਂ ਕਲਮਾਂ ਉੱਥੇ ਟੁੱਟ ਜਾਂਦੀਆਂ ਨੇ ਜਿੱਥੇ ਕੋਈ ਵੱਡੇ ਅਫਸਰ ਦਾ ਨਾਂ ਆ ਜਾਂਦਾ।
ਆਪਾਂ ਦੇਖਦੇ ਹਾਂ ਕਿ ਬਹੁਤ ਸਾਰੀਆਂ ਵੀਡੀਓ ਵਾਇਰਲ ਹੋ ਰਹੇ ਨੇ, ਪੁਲਿਸ ਅਧਿਕਾਰੀ ਸ਼ਰੇਆਮ ਡਰੱਗ ਵਾਲਿਆਂ ਤੋਂ ਪੈਸੇ ਮੰਗ ਰਹੇ ਨੇ। ਫਿਰ ਜਿਹੜੇ ਅਧਿਕਾਰੀ ਖੁਦ ਡਰੱਗ ਵੇਚਣ 'ਚ ਇਨਵੋਲਵ ਨੇ, ਜਿਵੇਂ ਬੜੇ ਬੜੇ ਅਫਸਰਾਂ ਦੇ ਆਪੇ ਨਾਂ ਲਏ ਨੇ, ਫਿਰ ਉਹ ਤੇ ਲੋਕ ਕਿਵੇਂ ਵਿਸ਼ਵਾਸ ਕਰ ਲੈਣ ਵੀ ਇਹ ਲੋਕ ਇਮਾਨਦਾਰੀ ਨਾਲ ਡਰੱਗ ਮਾਫੀਆ ਨੂੰ ਖਤਮ ਕਰਨਗੇ?
ਇਹ ਜਿਹੜੇ ਡਰੱਗ ਦੇ ਵੱਡੇ ਅਫਸਰ ਨੇ ਉਹ ਆਪਣੇ ਰੀਡਰਾਂ ਰਾਹੀਂ, ਆਪਣੇ SHO ਰਾਹੀਂ ਵਗਾਰ ਕਹਿ ਕੇ ਰਿਸ਼ਵਤ ਲੈਂਦੇ ਨੇ, ਆਪ ਉਹ ਜਾਂਦੇ ਨਹੀਂ। ਮੈਂ ਇਹ ਦਾਅਵਾ ਕਰਦਾ ਵੀ ਖੰਨੇ ਦੇ ਵਿੱਚ 10 ਤੋਂ ਵੱਧ ਜੀਓ ਅਫਸਰ ਲੱਗੇ ਹੋਏ ਨੇ। ਕੋਈ ਕਹਿ ਸਕਦਾ ਵੀ ਮੈਂ ਇੱਕ ਪਰਚਾ ਵੀ ਦਰਜ ਕੀਤਾ? ਕਿਸੇ ਨੇ ਕੋਈ ਪਰਚਾ ਨਹੀਂ ਦਰਜ ਕੀਤਾ, ਮੈਂ ਅਖਬਾਰ 'ਚ ਪੜ੍ਹਿਆ ਨਹੀਂ। ਖੰਨੇ ਦੇ ਵਿੱਚ ਦੜਾ ਸੱਟਾ, ਨਸ਼ਾ, ਡਰੱਗਸ ਸ਼ਰੇਆਮ ਵਿਕਦਾ, ਘਰ ਘਰ ਜਾਂਦਾ, ਲੇਕਿਨ ਇਹ ਜੀਓ ਅਫਸਰਾਂ ਨੇ 10 ਵਜੇ 12 ਵਜੇ ਦਫ਼ਤਰ ਆਉਣਾ, 3 ਕੁ ਵਜੇ ਚੱਲ ਜਾਣਾ, ਹੋਰ ਕੋਈ ਕੰਮ ਨਹੀਂ, ਕੋਈ ਕਾਰ ਨਹੀਂ, ਇਹ ਨਹੀਂ ਕਰਦੇ।
ਤਰਨਪ੍ਰੀਤ ਸੌਂਦ ਇੱਥੇ ਦਾ ਕੈਬਨਿਟ ਮੰਤਰੀ ਹੈ, ਉਹਦੇ ਮੈਂ ਕੱਲ੍ਹ ਪੋਸਟਾਂ ਦੇਖ ਰਿਹਾ ਸੀ, ਦਫ਼ਤਰ ਦਾ ਇੰਚਾਰਜ ਆ ਕੋਈ, ਲੋਕਾਂ ਨੇ ਉਹਦੇ ਪੋਸਟਾਂ ਪਾਈਆਂ ਨੇ ਵੀ ਤਰਨਪ੍ਰੀਤ ਸੌਂਦ ਨੂੰ 5 ਮੈਂਬਰੀ ਕਮੇਟੀ ਦਾ ਬਣਾਇਆ, ਵੀ ਉਹਦੇ ਦਫ਼ਤਰ ਦੇ ਬੰਦੇ ਚਿੱਟਾ ਵੇਚ ਰਹੇ ਨੇ, ਉਹਨਾਂ ਦੇ ਰਿਸ਼ਤੇਦਾਰ ਵੇਚ ਰਹੇ ਨੇ। ਫਿਰ ਇਹ ਕਿਸ ਤਰ੍ਹਾਂ ਹੋ ਸਕਦਾ ਕਿ ਆਪਣੇ ਬੰਦੇ ਦਾ ਚਿੱਟਾ ਵੇਚਣ, ਦੂਸਰਿਆਂ ਤੇ ਆਪਾਂ ਕਾਰਵਾਈ ਕਰੀਏ?
ਦੇਖੋ, ਇਹ ਤਾਂ ਤਸੱਲੀ ਕਰਾਉਣੀ ਚਾਹੀਦੀ ਆ। ਮੈਂ ਤਾਂ ਇੱਥੇ ਤੱਕ ਕਹਿਣਾ ਵੀ ਤਰਨਪ੍ਰੀਤ ਸੌਂਦ ਨੂੰ ਆਪਣੇ, ਮੈਂ ਆਮ ਆਦਮੀ ਪਾਰਟੀ ਦਾ ਸੀਨੀਅਰ ਵਰਕਰ ਹਾਂ, ਤਰਨਪ੍ਰੀਤ ਸੌਂਦ ਨੂੰ ਪਹਿਲਾਂ ਇਹ ਲੋਕਾਂ ਨੂੰ ਤਸੱਲੀ ਕਰਾਉਣੀ ਚਾਹੀਦੀ ਹੈ ਮੈਂ ਨਸ਼ਾ ਮੁਕਤ ਹਾਂ, ਫਿਰ ਉਹਨੂੰ ਇਹ ਤਸੱਲੀ ਕਰਾਉਣੀ ਚਾਹੀਦੀ ਹੈ ਵੀ ਮੇਰਾ ਦਫ਼ਤਰ, ਮੇਰੇ ਸੰਬੰਧੀ ਸਾਰੇ ਨਸ਼ਾ ਮੁਕਤ ਨੇ।
ਤੁਹਾਡੇ ਤੁਸੀਂ ਉਹਦੀ ਡੋਪ ਟੈਸਟ ਦੀ ਗੱਲ ਕਰੀ ਆ ਤਰਨਪ੍ਰੀਤ ਦੀ, ਤੁਹਾਨੂੰ ਲੱਗਦਾ ਵੀ ਨਸ਼ਾ ਕਰਦਾ ਉਹ?
ਦੇਖੋ ਜੀ, ਮੈਂ ਇਹ ਨਹੀਂ ਕਹਿੰਦਾ, ਪਰ ਲੋਕਾਂ ਦੀ ਤਸੱਲੀ ਹੋਣੀ ਤਾਂ ਜ਼ਰੂਰੀ ਹੈ ਨਾ।
ਇਹ ਤਾਂ ਭਗਵੰਤ ਮਾਨ ਵੀ ਸ਼ਰਾਬ ਪੀਂਦਾ, ਫਿਰ ਉਹ ਡਰੱਗ ਦੇ ਖਿਲਾਫ ਆ, ਫਿਰ ਉਹ ਡੋਪ ਟੈਸਟ ਤਾਂ ਉਹਦਾ ਵੀ ਹੋਣਾ ਚਾਹੀਦਾ।
ਮੇਰੇ ਹਿਸਾਬ ਨਾਲ ਤਾਂ ਹੋਣਾ ਚਾਹੀਦਾ।
ਮਤਲਬ ਜਦ ਆਪਾਂ ਕਿਸੇ ਤਲਾਅ ਨੂੰ ਸਾਫ਼ ਕਰਨਾ, ਪਹਿਲਾਂ ਆਪਣੇ ਘਰ ਤੋਂ ਕਰਨਾ ਚਾਹੀਦਾ। ਸੋ ਗੱਲ ਇਹ ਹੈ ਜੀ ਵੀ ਜਿਹੜਾ ਤਰਨਪ੍ਰੀਤ ਸੌਂਦ ਹੈ, ਇਹਦੀ ਹਿਸਟਰੀ ਹੈ ਜਿਹੜੀ, ਉਹਦੇ ਬਾਰੇ ਵੀ ਨੌਲੇਜ ਹੋਣੀ ਚਾਹੀਦੀ ਹੈ, ਉਹ ਅਸੀਂ ਖੰਗਾਲ ਰਹੇ ਹਾਂ ਅਤੇ ਥਾਣੇਦਾਰ ਸਾਹਿਬ ਕਹਿ ਰਹੇ ਨੇ ਵੀ ਉਹਦਾ ਵੀ ਡੋਪ ਟੈਸਟ ਹੋਣਾ ਚਾਹੀਦਾ। ਹੁਣ ਆਪਣੇ ਹਲਕੇ ਦਾ ਸਭ ਤੋਂ ਵੱਡਾ ਡਰੱਗ ਕਿੰਗ ਸੀਗਾ ਗੁਰਦੀਪ ਸਿੰਘ ਰਾਣੋ, ਅੱਜ ਉਹਦਾ ਜਿਹੜਾ ਮਹਿਲ ਆ ਉਹਦੇ ਵੱਲ ਪੁਲਿਸ ਅੱਜ ਤੱਕ ਝਾਕੀ ਨਹੀਂ ਹੈ। ਉਹਦੇ ਵੱਲ ਕਿਉਂ ਨਹੀਂ ਝਾਕ ਰਹੀ, ਉਹਦਾ ਕਾਰਨ ਕੀ ਹੈ?
ਇਹਦਾ ਕਾਰਨ ਜੀ ਪੁਲਿਸ ਵਾਲੇ ਰਲੇ ਹੋਏ ਨੇ। ਇੱਕ ਮੈਨੂੰ ਇੱਥੇ ਤੱਕ ਵੀ ਪਤਾ ਹੈ, ਇੱਕ ਡੀਐਸਪੀ ਨਾਭੇ ਲੱਗਾ ਹੋਇਆ ਸੀ, ਰਾਣੋ ਦੇ ਘਰੋਂ ਉਹਦਾ ਖਾਣਾ ਬਣ ਕੇ ਨਾਭੇ ਜਾਂਦਾ ਸੀ। ਗੱਡੀ ਦਾ ਖਰਚ ਲਾ ਲਓ ਤੇ ਆਉਣ ਜਾਣ ਦਾ ਖਰਚਾ ਲਾ ਲਓ।
ਮਤਲਬ ਇੱਕ ਰੋਟੀ ਵੀ ਜਿਹੜੇ ਪੁਲਿਸ ਅਧਿਕਾਰੀ ਡਰੱਗ ਮਾਫੀ ਦੇ ਘਰੋਂ ਖਾਂਦੇ ਨੇ, ਉਹ ਕਿਵੇਂ ਡਰੱਗ ਮੁਕਤ ਪੰਜਾਬ ਕਰਦੇ?
ਨਹੀਂ, ਬਿਲਕੁਲ ਨਹੀਂ ਕਰਨਗੇ ਜੀ। ਮੈਂ 100% ਕਹਿੰਦਾ, ਹੁਣ ਤੁਹਾਡੇ ਸਾਹਮਣੇ ਆ, ਮੈਂ 15 ਸਾਲ ਤੋਂ ਲੜ ਰਿਹਾ, ਡਾਕੂਮੈਂਟ ਤਿਆਰ ਨੇ।
ਜਿਹੜਾ ਹੁਣ ਡੀਐਸਪੀ ਵਰਿੰਦਰਜੀਤ ਥਿੰਦ ਸੀਗਾ, ਉਹ ਸ਼ਰੇਆਮ ਉਹਦੇ ਘਰੇ ਰਹਿੰਦਾ ਸੀਗਾ, ਉਹਦੇ ਨਾਲ ਯਾਰੀ ਸੀਗੀ, ਤਾਂ ਵਰਿੰਦਰਜੀਤ ਥਿੰਦ ਨੂੰ ਫਿਰ ਬਹਾਲ ਕਰਤਾ, ਉਹ ਫਿਰ ਆਪਣੀ ਜੌਬ ਤੇ ਆ।
ਹਾਂਜੀ, ਉਹ ਜੀ ਬਸ ਇੱਕ ਲੋਕਾਂ ਦੇ ਅੱਖਾਂ ਘੱਟਾ ਪਾਉਂਦੇ ਨੇ, ਇਸੇ ਕਰਕੇ ਨਸ਼ਾ ਮਤਲਬ ਵਧਿਆ। ਸਿਰਫ ਲੋਕਾਂ ਦੀਆਂ ਅੱਖਾਂ ਬੰਦ ਕੀਤੀਆਂ ਜਾਂਦੀਆਂ ਨੇ, ਹੋਰ ਕੋਈ ਗੱਲ ਨਹੀਂ।
ਖੰਨੇ ਸ਼ਹਿਰ ਦੇ ਵਿੱਚ ਤੁਹਾਡੇ ਭਾਅ ਦਾ ਵੀ ਨਸ਼ਾ ਵਿਕ ਰਿਹਾ, ਨਹੀਂ ਵਿਕ ਰਿਹਾ, ਕਿੰਨਾ ਕੁ ਵਿਕ ਰਿਹਾ?
ਜੱਦੀ ਆਮ ਆਦਮੀ ਪਾਰਟੀ ਸਰਕਾਰ ਬਣੀ ਆ, ਜੱਦਾ ਪਹਿਲਾਂ ਨਾਲੋਂ ਜ਼ਿਆਦਾ ਵਿਕ ਰਿਹਾ, ਕਿਉਂਕਿ ਸਾਡੇ ਜਿਹੜੇ ਨਾ ਆਮ ਆਦਮੀ ਪਾਰਟੀ ਦੇ ਵਰਕਰ ਨੇ ਕਈ, ਉਹਨਾਂ ਦੇ ਰਿਸ਼ਤੇਦਾਰ ਵੀ ਨਸ਼ਾ ਸਪਲਾਈ ਕਰਦੇ ਨੇ।
ਹੂੰ
ਜਿਹੜੇ ਕਿ ਹੁਣ ਕੱਲ੍ਹ ਇੱਕ ਆਪਣੇ ਖੰਨੇ ਦੇ ਵਿੱਚ ਦੁਕਾਨ ਹੈ ਇੱਕ, ਮੈਂ ਤਾਂ ਉਹਨਾਂ ਨੂੰ ਦੁਕਾਨਾਂ ਨੂੰ ਸਰਕਾਰੀ ਦੁਕਾਨਾਂ ਕਹਿੰਦਾ ਹੁੰਦਾ, ਉਹ ਪਰਸੋਂ ਦੀ ਬੰਦ ਰਹੀ ਆ, ਘਰੋਂ ਭੱਜੇ ਰਹੇ ਨੇ, ਬਾਹਰ ਨਸ਼ਾ ਵੇਚਦੇ ਰਹੇ ਨੇ।
ਓਕੇ। ਅੱਛਾ, ਤੁਸੀਂ ਇੱਕ ਉੱਥੇ ਬਲੇਮ ਕਰ ਰਹੇ ਸੀ ਵੀ ਇੱਕ SHO ਨੇ ਪਹਿਲਾਂ ਹੀ ਭਜਾਤੇ ਬੰਦੇ।
ਹਾਂ, ਬਿਲਕੁਲ ਭਜਾਤੇ ਜੀ।
ਅੱਛਾ, ਖੰਨੇ ਦੇ ਵਿੱਚ।
SHO 2 number division ਤੋਂ ਉਹਦਾ ਫੋਨ ਸਰਚ ਕਰ ਲਓ, ਮਤਲਬ ਉਹਨਾਂ ਮੁਲਾਜ਼ਮਾਂ ਦਾ, ਕਿਹੜੇ ਮੁਲਾਜ਼ਮ ਨੇ ਭਜਾਏ ਨੇ, ਉਹਨਾਂ ਦੇ ਸਮਗਲਰਾਂ ਦੇ ਫੋਨ 'ਚ ਆਊਗਾ।
ਜਿਹੜੇ ਮਤਲਬ ਵੱਡੀ ਮਾਤਰਾ 'ਚ ਡਰੱਗ ਵੇਚਦੇ ਨੇ, ਪੁਲਿਸ ਉਹਨਾਂ ਨੂੰ ਪਹਿਲਾਂ ਹੀ ਸ਼ਾਬਾਸ਼ ਦੇ ਦਿੰਦੇ ਵੀ ਤੁਸੀਂ ਸਾਈਡ 'ਤੇ ਹੋ ਜਾਓ।
ਹਾਂਜੀ, ਉਹ ਐਂ ਹੈ ਜੀ, ਉਹਨਾਂ ਦੇ ਜਿਹੜੇ ਡਰੱਗ ਵੇਚਦੇ ਨੇ ਨਾ, ਛੋਟੇ ਲੈਵਲ 'ਤੇ ਵੀ ਵੇਚਦੇ ਨੇ, ਉਹਨਾਂ ਦੇ 5-5 6-6 ਪਰਿਵਾਰਕ ਮੈਂਬਰ ਡਰੱਗ ਵੇਚਦੇ ਨੇ। ਇੱਕ ਅੱਧਾ ਇਹਨੂੰ ਪੁਲਿਸ ਨੂੰ ਬਹਾਨਾ ਬਣਾਇਆ ਹੋਇਆ, ਇੱਕ ਅੱਧਾ ਜੇਲ੍ਹ 'ਚ ਹੁੰਦਾ, 4-5 ਬਾਹਰ ਹੁੰਦੇ ਨੇ।
ਹੁਣ ਲਗਾਤਾਰ ਫੋਨ ਆ ਰਹੇ ਨੇ ਮੈਨੂੰ ਲੋਕਾਂ ਦੇ ਵੀ ਚਲੋ ਵਧੀਆ ਗੱਲ ਆ, ਪੁਲਿਸ ਨਵੇਂ ਬੰਦੇ ਨਹੀਂ ਚੱਕ ਰਹੀ ਹੈਗੀ ਵੀ ਜਿਵੇਂ ਨਵੇਂ ਬੰਦੇ ਸਪਲਾਈ ਦਿੰਦੇ ਨੇ ਜਾਂ ਵੱਡੇ, ਜਿਨ੍ਹਾਂ ਲੋਕਾਂ ਦੇ ਪਹਿਲਾਂ ਹੀ ਪਰਚੇ ਹੋਏ ਹੋਏ ਨੇ, ਛੋਟੇ ਮੋਟੇ ਪਰਚੇ ਨੇ ਚਿੱਟੇ ਦੇ, ਗੋਲੀਆਂ ਦੇ, ਉਹਨਾਂ ਦੇ ਚੱਕ ਕੇ ਫਿਰ ਪਰਚੇ ਦਿੱਤੇ ਸਾਰਿਆਂ ਤੇ।
ਉਹ ਇਸ ਤਰ੍ਹਾਂ ਹੀ ਆ ਜੀ, ਇਹ ਸਿਰਫ ਫਿਗਰ ਵਰਕ ਕਰ ਰਹੇ ਨੇ, ਹੋਰ ਕੋਈ ਚੱਕਰ ਨਹੀਂ ਹੈਗਾ।
ਓਕੇ।
ਜਿਹੜਾ ਮਤਲਬ ਇਹ ਹੈ,
ਜਿਵੇਂ ਕੇਸਾਂ ਦੀ ਗਿਣਤੀ ਦੱਸ ਦਿੰਦੇ ਜੀ ਅਸੀਂ ਇੰਨਾ ਕਰ ਲਿਆ, ਇੰਨਾ ਕਰ ਲਿਆ, ਗਰਾਊਂਡ ਲੈਵਲ ਤੇ ਕੁਛ ਨਹੀਂ।
ਦੇਖੋ ਜੀ, ਗੱਲ ਸੱਚੀ ਇਹ ਹੈ, ਇਹਨਾਂ ਨੂੰ ਜਿਹੜਾ ਇੱਕ ਕੇਸ ਜਿਹੜਾ NDPS act ਹੈ, ਇਹ ਦੋ ਤਰ੍ਹਾਂ ਸਰਕਾਰ ਨੇ ਵੰਡਿਆ ਹੋਇਆ।
ਹੂੰ ਹੂੰ
ਇੱਕ ਲੋਅਰ ਲੈਵਲ ਦਾ ਜਿਹੜੇ ਆਮ ਲੋਕ ਨਸ਼ੇੜੀ ਵਗੈਰਾ ਕਰਦੇ ਨੇ, ਇੱਕ ਹਾਇਰ ਲੈਵਲ ਦਾ ਜਿਹਨੂੰ ਹੈਵੀ ਕੁਆਂਟੀਟੀ ਕਹਿੰਦੇ ਨੇ।
ਹੂੰ ਠੀਕ ਹੈ।
ਜੇ ਅੰਕੜੇ ਕੱਢੀਏ ਹੈਵੀ ਕੁਆਂਟੀਟੀ ਦੇ ਤਾਂ ਮੇਰਾ ਖਿਆਲ ਆ ਵੀ ਇਹਨਾਂ ਦੇ 2% ਵੀ ਸਜ਼ਾ ਨਹੀਂ ਹੁੰਦੇ ਹੋਣੇ, ਕਿਉਂਕਿ ਜਿਹੜੇ ਲੋਅਰ ਲੈਵਲ ਦੇ ਨੇ, ਜਿਹਨੇ ਜਿਹਤੋਂ ਮਿਲੀ 2 ਗ੍ਰਾਮ ਹੈ, ਉਹਨੇ ਆਪਣੇ ਇਹੀ ਕਹਿਣਾ ਵੀ ਮਤਲਬ ਮੈਂ ਵਕੀਲ ਕਿੱਥੋਂ ਕਰਾਂ, ਵਕੀਲ ਕਰਾਉਣ ਜੋਗੇ ਪੈਸੇ ਨਹੀਂ।
ਹੂੰ ਪੁਲਿਸ। ਹੂੰ
ਜੋ ਕਰਦੇ ਨੇ ਸਰਕਾਰੀ ਵਕੀਲ ਜਿਹੜੇ ਮਤਲਬ ਰੱਖੇ ਹੋਏ ਨੇ ਆਪਣੇ ਏਡ ਵਾਸਤੇ, ਉਹ ਕਰਦੇ ਨੇ, ਉਹ ਇਕਬਾਲ ਕਬੂਲ ਕਰਾ ਕੇ ਆਪਣਾ ਖਹਿੜਾ ਛੁਡਾ ਜਾਂਦੇ ਨੇ।
ਹੂੰ ਮਤਲਬ ਤੁਹਾਡਾ ਜਿਹੜਾ ਜਿਹੜੇ ਸਰਚ ਸੁਰਚ ਆਪਰੇਸ਼ਨ ਨੇ ਸਿਰਫ ਅੰਕੜੇ ਨੇ, ਲੋਕਾਂ ਦੀ ਅੱਖਾਂ 'ਚ ਘੱਟਾ ਪਾ ਰਹੇ ਨੇ।
ਅੰਕੜੇ ਨੇ, ਅੰਕੜੇ ਨੇ।
ਜਿਹੜੀਆਂ ਪੁਲਿਸ ਦੇ ਵਿੱਚ ਭੇਡਾਂ ਬੈਠੀਆਂ ਨੇ ਉਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੋ ਰਹੀ। DSP 'ਚ ਉੱਪਰ ਜਿੰਨੇ ਵੀ ਜੀਓ ਨੇ, ਜੇ ਤੁਸੀਂ ਵੀ ਨਾਂ ਦਿੱਤੇ ਨੇ ਕਈ ਬੰਦਿਆਂ ਦੇ, ਜਾਅਲੀ ਚਲਾਨ ਪੇਸ਼ ਕੀਤੇ, ਗੱਡੀਆਂ ਦੇ ਨੰਬਰ ਬਦਲਤੇ, ਮਤਲਬ ਪੁਲਿਸ ਬਿਲਕੁਲ ਉਹਦਾ ਡੱਕਾ ਨਹੀਂ ਤੋੜ ਰਹੀ।
ਹੈਵੀ ਕੁਆਂਟੀਟੀ ਦੇ ਵਿੱਚ ਜਿਹੜੇ ਬੰਦੇ ਨੇ ਉਹਨਾਂ ਨੂੰ ਤਾਂ ਇਹ ਬਰੀ ਕਰਾ ਰਹੇ ਨੇ,
ਹੂੰ ਓਕੇ, ਜਿਨ੍ਹਾਂ ਵੱਡੀ ਮਾਤਰਾ ਦੇ ਵਿੱਚ
ਜਿਹੜੇ ਵੱਡੀ ਮਾਤਰਾ 'ਚ ਨੇ, ਕਿਸੇ ਨਾ ਕਿਸੇ ਤਰੀਕੇ ਬਰੀ ਕਰਾ ਕੇ ਮਤਲਬ ਉਹ ਕਰਦੇ ਨੇ।
ਹੂੰ
ਜੇ ਬਰੀ ਹੋਣ ਦਾ ਚਾਂਸ ਦੇਖਿਆ ਜਾਵੇ ਤਾਂ DSP ਤਾਂ ਗਵਾਹੀ ਦੇਣ ਨਹੀਂ ਛੇਤੀ ਜਾਂਦੇ, DSP ਗਵਾਹੀ ਦੇਣ ਨਹੀਂ ਜਾਂਦੇ।
ਔਰ ਸੁਪਰੀਮ। ਹੂੰ
ਜਿਹੜੇ ਮੁਕੱਦਮੇ DSP ਦੀ ਗਵਾਹੀ ਨਾਲ ਬਰੀ ਹੋਏ ਨੇ ਨਾ ਦੇਣ ਨਾਲ, ਉਹਨਾਂ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਹੁੰਦੀ?
ਹੂੰ
ਕੋਈ ਨਹੀਂ ਕਰਦਾ।
ਸੋ ਸਾਥੀ।
ਅਸਲ ਵਿੱਚ ਗੱਲ ਪਤਾ ਕੀ ਹੈ ਜੀ, ਜਿਹੜੀ ਹੈਵੀ ਕੁਆਂਟੀਟੀ ਆ ਉਸ ਦੇ ਕੇਸਾਂ ਬਾਰੇ ਉਭਾਰਿਆ ਨਹੀਂ ਜਾ ਰਿਹਾ, ਕਿਉਂਕਿ ਉਹ ਇਹਨਾਂ ਨੇ ਸਿਰਫ ਅਖਬਾਰ 'ਚ ਖਬਰ ਦੇਣੀ ਹੁੰਦੀ ਆ ਵੀ ਮੈਂ ਇੰਨੀ ਡਰੱਗਸ ਫੜ ਲਈ, ਹੋਰ ਨਹੀਂ ਕੁਛ।
ਹੂੰ ਓਕੇ। ਨਹੀਂ ਹੁਣ ਜਿਹੜਾ ਡੋਪ ਟੈਸਟ ਆ, ਜਿਹੜਾ
ਮੈਂ DGP ਸਾਹਿਬ ਨੂੰ ਬੇਨਤੀ ਕਰਦਾ, ਇੱਕ ਮੇਰੀ ਇੱਥੇ ਤੋਂ ਗੱਲ ਸੁਣਨ ਵਾਲੀ ਆ, ਮੈਂ DGP ਸਾਹਿਬ ਨੂੰ ਬੇਨਤੀ ਕਰਦਾ, ਪੁਲਿਸ ਡਿਸਟ੍ਰਿਕਟ ਖੰਨਾ ਦੇ ਵਿੱਚ 30-30 ਸਾਲ ਦੇ ਦਫ਼ਤਰ ਦੇ ਵਿੱਚ ਲੱਗੇ ਹੋਏ ਨੇ ਮੁਲਾਜ਼ਮ, ਜਿੱਦਾਂ ਦਫ਼ਤਰ ਬਣਿਆ, ਉਹਨਾਂ ਨੇ ਕਦੇ ਪਾਈਆ ਨਸ਼ਾ ਫੜਿਆ ਹੋਵੇ?
ਓਕੇ। ਹੂੰ ਹੂੰ ਓਕੇ। ਹੂੰ ਹੂੰ
ਉਹਨਾਂ ਦੇ ਘਰਾਂ ਦੇ ਕੋਲ ਉਹਨਾਂ ਦੇ ਰਿਸ਼ਤੇਦਾਰ ਨਸ਼ਾ ਵੇਚਦੇ ਨੇ, ਕਦੇ ਉਹਨਾਂ ਨੇ ਦੱਸੀ ਇਨਫੋਰਮੇਸ਼ਨ ਦਿੱਤੀ ਹੋਵੇ? ਜਿੰਨਾ ਚਿਰ ਪੁਲਿਸ ਮੁਲਾਜ਼ਮਾਂ ਨੂੰ ਦੂਰ ਇੱਥੋਂ ਦੇ ਆਹ ਨਹੀਂ ਵੀ ਆਪਣੇ ਉਹ ਕਰਤੇ, ਆਪਣੇ ਨਵੇਂ ਸ਼ਹਿਰ ਬਦਲਤੇ, ਇੱਥੋਂ ਦੇ ਮੁਲਾਜ਼ਮ ਬਠਿੰਡੇ, ਰੋਪੜ, ਬਠਿੰਡੇ, ਫਿਰੋਜ਼ਪੁਰ, ਅੰਮ੍ਰਿਤਸਰ ਲਾਏ ਜਾਣ, ਅੰਮ੍ਰਿਤਸਰ ਵਾਲੇ ਲਿਆ ਕੇ ਇੱਥੇ ਲਾਏ ਜਾਣ, ਤਾਂ ਇਹ ਨਸ਼ਾ ਹਟੂਗਾ, ਤਾਂ ਨਿਰਪੱਖ ਜਾਂਚ ਹੋਊਗੀ।
ਹੂੰ
ਔਰ ਕੋਈ ਵੀ ਜੀਓ ਅਫਸਰ ਖਾਸ ਕਰਕੇ ਫਸਦਾ, ਉਹਨੂੰ ਬਿਲਕੁਲ ਨਾ ਛੱਡਿਆ ਜਾਵੇ।
ਇਹਦਾ ਮਤਲਬ ਜਿਹੜਾ ਇੱਥੇ ਜਿੰਨੇ ਵੀ ਸਾਡੇ ਲੀਡਰ ਨੇ, ਜੇ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਚਾਹੁੰਦੇ ਨੇ, ਉਹਨਾਂ ਦਾ ਵੀ ਡੋਪ ਟੈਸਟ ਹੋਣਾ ਚਾਹੀਦਾ।
ਬਿਲਕੁਲ ਹੋਣਾ ਚਾਹੀਦਾ।
ਸੋ ਸਾਥੀਓ, ਅੱਜ ਜਿਹੜਾ ਆਪਾਂ ਨੇ ਵਿਸ਼ਾ ਲਿਆ ਹੈ, ਬੁਲਡੋਜ਼ਰ ਚੱਲ ਰਿਹਾ ਪੰਜਾਬ ਦੇ ਵਿੱਚ ਨਸ਼ੇ ਦੇ ਖਿਲਾਫ। ਸਾਰੇ ਚਾਹੁੰਦੇ ਨੇ ਪੰਜਾਬ 'ਚੋਂ ਨਸ਼ਾ ਖਤਮ ਹੋਵੇ, ਪਰ ਪਿਕ ਐਂਡ ਚੂਜ਼ ਦੀ ਜੇ ਪਾਲਿਸੀ ਪੰਜਾਬ ਪੁਲਿਸ ਔਰ ਸਰਕਾਰ ਕਰੂਗੀ, ਫਿਰ ਉਹ ਕਾਮਯਾਬ ਨਹੀਂ ਹੋਣੀ। ਵੱਡੇ ਮਗਰਮੱਛਾਂ ਨੂੰ ਅਗਰ ਤੁਸੀਂ ਫੜਦੇ ਹੋ, ਉਹਨਾਂ ਦੇ ਘਰ ਢਾਹੁੰਦੇ ਹੋ, ਤਾਂ ਥੱਲੇ ਆਪਣੇ ਆਪ ਸੰਦੇਸ਼ ਚਲੇ ਜਾਣਾ। ਸੋ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਭਗਵੰਤ ਮਾਨ, ਤਰਨਪ੍ਰੀਤ ਸੌਂਦ, ਪੰਜ ਮੈਂਬਰੀ ਕਮੇਟੀ ਆਪਣਾ ਡੋਪ ਟੈਸਟ ਕਰਾਵੇ ਅਤੇ ਜਨਤਕ ਕਰੇ, ਲੋਕਾਂ ਨੂੰ ਦੱਸੇ ਵੀ ਅਸੀਂ ਇਮਾਨਦਾਰੀ ਨਾਲ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਚਾਹੁੰਦੇ ਹਾਂ। ਜੇ ਤਰਨਪ੍ਰੀਤ ਸੌਂਦ ਪੰਜ ਮੈਂਬਰੀ ਕਮੇਟੀ ਦਾ ਬਣਿਆ, ਉਹਨੂੰ ਪੂਰੇ ਪੰਜਾਬ ਦਾ ਖਹਿੜਾ ਛੱਡ ਕੇ ਇੱਕੋ ਇੱਕ ਕੰਮ ਕਰ ਲਵੇ, ਖੰਨਾ ਨਸ਼ਾ ਮੁਕਤ ਕਰ ਲਵੇ। ਇੱਥੇ ਦੇ ਜਿਹੜੇ ਭ੍ਰਿਸ਼ਟ ਅਧਿਕਾਰੀ ਨੇ, ਜਿਵੇਂ ਥਾਣੇਦਾਰ ਸਾਹਿਬ ਨੇ ਕਿਹਾ ਵੀ ਉਹਨਾਂ ਨੂੰ ਫੋਨ ਪਹਿਲਾਂ ਚਲੇ ਜਾਂਦੇ ਨੇ, ਉਹਨਾਂ ਤੇ ਕਾਰਵਾਈ ਕਰੇ। ਔਰ ਸਭ ਤੋਂ ਵੱਡਾ ਮੁੱਦਾ ਜਿਹਨੇ 1000 ਕਰੋੜ ਦਾ ਸਾਡੇ ਚੂਨਾ ਲਗਾਇਆ ਖਜ਼ਾਨੇ ਨੂੰ, ਬਾਹੋਮਾਜਰਾ ਨਕਲੀ ਸ਼ਰਾਬ ਫੈਕਟਰੀ, ਅਗਰ ਇਹ ਖੰਨਾ ਮੁਕਤ ਕਰਾ ਲਵੇ, ਬਾਹੋਮਾਜਰਾ ਨਕਲੀ ਸ਼ਰਾਬ ਫੈਕਟਰੀ ਦੀ ਜਾਂਚ ਹੋ ਜਾਵੇ, ਉਹਦੇ ਵਿੱਚ ਜਿਹੜੇ ਚਿੱਟ ਕਪੜੀਏ ਔਰ ਖਾਕੀ ਵਰਦੀ ਧਾਰੀ ਨੇ ਉਹਨਾਂ ਨੂੰ ਨਾਮਜ਼ਦ ਕੀਤਾ ਜਾਵੇ, ਉਹਨਾਂ ਦਾ ਰੋਲ ਦੇਖਿਆ ਜਾਵੇ। ਮੈਂ ਕਹਿੰਦਾ ਵੀ ਪੰਜਾਬ ਦੇ ਵਿੱਚ 80% ਨਸ਼ਾ ਸਿਰਫ ਜੇ ਪੁਲਿਸ ਜ਼ਿਲ੍ਹਾ ਖੰਨੇ ਤੋਂ ਖਤਮ ਹੋ ਸਕਦਾ। ਸੋ ਬਹੁਤ ਧੰਨਵਾਦ। ਸੋ ਮੈਂ ਅਪੀਲ ਕਰਦਾ ਹਰ ਵਰਗ ਨੂੰ, ਜੋ ਵੀ ਕੋਈ ਸਾਡੇ ਨਾਲ ਕਿਸੇ ਵਿਸ਼ੇ ਦੇ ਉੱਤੇ, ਭ੍ਰਿਸ਼ਟਾਚਾਰ, ਡਰੱਗ ਦੇ ਉੱਤੇ ਆਪਣੇ ਵਿਚਾਰ ਰੱਖਣਾ ਚਾਹੁੰਦਾ, ਜੋ ਅਸੀਂ ਪੋਡਕਾਸਟ ਕਰ ਰਹੇ ਹਾਂ, ਸਾਡਾ ਮਕਸਦ ਨਿਸ਼ਕਾਮ ਹੈ, ਕੋਈ ਪੈਸਾ ਨਹੀਂ ਹੈ। ਇਹ ਅਸੀਂ ਚਾਹੁੰਦੇ ਹਾਂ ਵੀ ਜਿਹੜੀ ਲੋਕਾਂ ਦੀ ਆਵਾਜ਼ ਹੈ ਉਹ ਜਨਤਾ ਤੱਕ ਜਾਵੇ, ਲੋਕ ਬੇਝਿਜਕ ਆ ਕੇ ਸਾਹਮਣੇ ਬੋਲਣ। ਬੇਸ਼ੱਕ ਬੋਲਣ 'ਤੇ ਪੰਜਾਬ ਪੁਲਿਸ ਹੀ ਪਰਚੇ ਦਿੰਦੀ ਹੈ, ਪਰ ਜਦ ਲੋਕ ਖੜ੍ਹੇ ਹੋ ਜਾਂਦੇ ਨੇ ਫਿਰ ਇਹਨਾਂ ਨੂੰ ਪਰਚੇ ਵੀ ਰੱਦ ਕਰਨੇ ਪੈਂਦੇ ਨੇ, ਜੋ ਮਨਜਿੰਦਰ ਸੰਧੂ ਦਾ ਤੁਹਾਡੇ ਸਾਹਮਣੇ ਕੇਸ ਆਇਆ। ਸੋ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਵਾਹਿਗੁਰੂ ਜੀ ਕਾ ਖਾਲਸਾ।